ਪੰਜਾਬ ਸਰਕਾਰ ਦੇ ਨੁਮਾਇੰਦੇ ਨੂੰ ਸਵਾਲ ਪੁੱਛੇ ਗਏ। ਦੇਖੋ, ਮੌਜੂਦਾ ਸਰਕਾਰ ਨੂੰ ਸਵਾਲ ਨਹੀਂ ਕਰਾਂਗੇ ਤਾਂ ਕਿਹਨੂੰ ਕਰਾਂਗੇ? ਜੇ ਉਹਨਾਂ ਦਾ ਰਿਕਾਰਡ ਦੇਖੀਏ ਤਾਂ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਮੈਂਬਰ ਐਕਸ ਅਫੀਸ਼ੀਓ ਜਿਹੜੇ ਆਟੋਮੈਟਿਕਲੀ ਮੈਂਬਰ ਹੁੰਦੇ ਨੇ, ਉਹਦੇ ਉਹਦੇ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਹੁੰਦੇ ਨੇ। ਉਹ ਸੈਨੇਟ ਦੀ ਮੀਟਿੰਗਾਂ ਵਿੱਚ ਕਿਉਂ ਨਹੀਂ ਸ਼ਾਮਲ ਹੁੰਦੇ ਰਹੇ, ਹੈ ਨਾ? ਮੀਟਿੰਗਾਂ ਦੇ ਵਿੱਚ ਕਦੇ ਵੀ ਕੋਈ ਵੀ ਹਾਜ਼ਰੀ ਲਵਾਉਣ ਸਰਕਾਰ ਵੱਲੋਂ ਨਹੀਂ ਆਇਆ, ਉਹ ਕਿਉਂ ਨਹੀਂ ਆਇਆ? ਤੁਸੀਂ ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਦਾ ਇੱਕ ਪੂਰੀ ਨੀਤੀ ਅ, ਬਣ ਚੁੱਕੀ ਸੀ ਤੇ ਕੇਂਦਰ ਸਰਕਾਰ ਨੇ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਅਮਿਤ ਸ਼ਾਹ ਦਾ ਬਿਆਨ ਵੀ ਆ ਗਿਆ ਸੀ। ਉਦੋਂ ਪੰਜਾਬ ਸਰਕਾਰ ਨੇ ਉਹਨਾਂ ਦੇ ਖਿਲਾਫ ਸਟੈਂਡ ਕਿਉਂ ਨਹੀਂ ਲਿਆ? ਇਹਨਾਂ ਨੇ ਉਦੋਂ ਕੁਝ ਕਰੋੜ ਰੁਪਏ ਯੂਨੀਵਰਸਿਟੀ ਨੂੰ ਦੇਣੇ ਸੀਗੇ, ਐਸਸੀ ਸਕਾਲਰਸ਼ਿਪ, ਐਸਸੀ ਬੱਚਿਆਂ ਦੇ ਸਕਾਲਰਸ਼ਿਪ ਦੇ ਪੈਸੇ ਸੀਗੇ ਉਹ ਉਹ ਇਹਨਾਂ ਨੇ ਨਹੀਂ ਦਿੱਤੇ ਤੇ ਉਹਦੇ ਤੋਂ ਬਾਅਦ ਫੈਸਲਾ ਹੋਇਆ ਵੀ ਜੇ ਪੰਜਾਬ ਸਰਕਾਰ ਪੈਸੇ ਨਹੀਂ ਦੇ ਰਹੀ ਤਾਂ ਫਿਰ ਅਸੀਂ ਸੈਂਟਰਲਾਈਜ਼ ਕਰਾਂਗੇ, ਤਾਂ ਇਹਨਾਂ ਨੇ ਕਿਹਾ ਤਾਂ ਫਿਰ ਕਰ ਲਓ। ਫਿਰ ਉਹਦੇ ਤੋਂ ਬਾਅਦ ਜਦੋਂ ਬਾਰਾਂ ਸੌ ਵਿਦਿਆਰਥੀ ਮੋਹਾਲੀ ਤੋਂ ਚੰਡੀਗੜ੍ਹ ਗਵਰਨਰ ਹਾਊਸ ਵੱਲ ਮਾਰਚ ਕਰਦਾ ਹੈ, ਤਾਂ ਇਹ ਵਿਦਿਆਰਥੀਆਂ ਦੇ ਨਾਲ ਖੜਨ ਦੀ ਥਾਂ ਤੇ, ਵਿਦਿਆਰਥੀਆਂ ਨੂੰ ਚੰਡੀਗੜ੍ਹ ਪੁਲਿਸ ਤੋਂ ਬਚਾਉਣ ਦੀ ਥਾਂ ਤੇ ਵਿਦਿਆਰਥੀਆਂ ਦੇ ਉੱਤੇ ਲਾਠੀਚਾਰਜ ਕਿਉਂ ਕਰਦੇ ਨੇ? ਵਿਦਿਆਰਥੀਆਂ ਨੂੰ ਚੱਕ ਚੱਕ ਕੇ ਕੁੱਟਦੇ ਕਿਉਂ ਨੇ? ਹੈ ਵੀ ਉਹ ਤਾਂ ਪੰਜਾਬ ਸਰਕਾਰ ਹੀ ਉਹਦੀ ਦੋਸ਼ੀ ਹੈ ਨਾ, ਤਾਂ ਪੰਜਾਬ ਸਰਕਾਰ ਨੂੰ ਸਵਾਲ ਕੀਤਾ ਜਾਊਗਾ। ਜੇ ਤੁਸੀਂ ਦੇਖੋ, ਪੰਜਾਬ ਸਰਕਾਰ ਦੇ ਕੋਲ ਉਹਦਾ ਜਿਹੜੇ ਨੁਮਾਇੰਦੇ ਉਹਦੇ ਆਏ ਸੀਗੇ, ਉਹਨਾਂ ਕੋਲ ਜਵਾਬ ਕੀ ਸੀਗਾ ਵੀ ਬੇਟਾ, ਅਸੀਂ ਤੁਹਾਡੇ ਤੋਂ ਪਹਿਲਾਂ ਇਸ ਯੂਨੀਵਰਸਿਟੀ ਵਿੱਚ ਆਏ ਸੀ, ਤੁਹਾਡੇ ਤੋਂ ਪਹਿਲਾਂ ਹੀ ਸਾਡੀ ਇਹ ਯੂਨੀਵਰਸਿਟੀ ਸਾਡੀ ਹੈ, ਇਹ ਮੇਰੀ ਹੈ, ਤੁਹਾਡੀ ਯੂਨੀਵਰਸਿਟੀ ਦੀ ਤਾਂ ਗੱਲ ਹੀ ਹੈ ਨਹੀਂ ਨਾ। ਇਹ ਸਾਰੇ ਲੋਕਾਂ ਦੀ ਯੂਨੀਵਰਸਿਟੀ ਹੈ, ਜਿਹੜਾ ਇੱਥੇ ਨਹੀਂ ਵੀ ਪੜ੍ਹਿਆ ਉਹਦੀ ਵੀ ਯੂਨੀਵਰਸਿਟੀ ਹੈ। ਆਪਣੇ ਇਤਿਹਾਸ ਨਾਲ ਜੁੜੀ ਹੈ, ਆਪਣੀ ਵਿਰਾਸਤ ਨਾਲ ਜੁੜੀ ਯੂਨੀਵਰਸਿਟੀ ਹੈ। ਲੋਕਾਂ ਨੇ ਇਕੱਠੇ ਮਿਲ ਕੇ ਜ਼ਮੀਨ ਦਾਨ ਕਰਕੇ, ਪੈਸੇ ਇਕੱਠੇ ਕਰਕੇ ਆਪ ਉਸਾਰੀ ਸੀਗੀ ਇਹ। ਇਸ ਕਰਕੇ ਦੇਖੋ, ਸਵਾਲ ਕਰਨਾ ਜਾਇਜ਼ ਹੈ। ਸ- ਸਰਕਾਰ ਨੂੰ ਸਵਾਲ ਕਰਨਾ ਨਾ ਤਾਂ ਕੋਈ ਜੁਰਮ ਹੈ, ਨਾ ਕੋਈ ਉਹ ਅ, ਤੁਸੀਂ ਕੋਈ ਗਲਤ ਕੰਮ ਕਰ ਰਹੇ ਹੋ। ਜਵਾਬਦੇਹੀ ਸਰਕਾਰ ਦੀ ਨਹੀਂ ਹੋਊਗੀ ਤਾਂ ਕਿਹਦੀ ਹੋਊਗੀ? ਇਹ ਆਪ ਹੀ ਬਹੁਤ ਰੌਲਾ ਪਾਉਂਦੇ ਰਹੇ ਨੇ, ਸਾਨੂੰ ਸਵਾਲ ਕਰੋ, ਸਾਨੂੰ ਸਵਾਲ ਕਰੋ, ਤੇ ਹੁਣ ਜੇ ਆਪਾਂ ਸਵਾਲ ਕਰ ਰਹੇ ਹਾਂ ਤਾਂ ਫਿਰ ਇਸ ਸਵਾਲਾਂ ਤੋਂ ਭੱਜਣ ਨਾ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜਿਵੇਂ ਸਰ ਅ, ਜਿਹੜੀ ਆਮ ਆਦਮੀ ਪਾਰਟੀ ਹੈ, ਜੇ ਕੇਜਰੀਵਾਲ ਦੇ ਉੱਤੇ ਪਰਚਾ ਹੁੰਦਾ ਹੈ, ਤਾਂ ਫਟਾਫਟ ਸਾਰੇ ਦੇ ਸਾਰੇ ਜੇ ਦਿੱਲੀ ਪਹੁੰਚ ਸਕਦੇ ਆ, ਉੱਥੇ ਧਰਨਾ ਦੇ ਸਕਦੇ ਨੇ, ਤਾਂ ਅੱਜ ਵੀ ਸਾਡੇ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ, ਇੱਕ ਧਿਰ ਬਣ ਕੇ ਇੱਥੇ ਆਉਣ ਤੇ ਸ਼ਮੂਲੀਅਤ ਕਰਨ। ਇਹ ਇਹ ਅਸੀਂ ਇਹਦਾ ਅਸੀਂ ਸਵਾਗਤ ਕਰਾਂਗੇ ਤੇ ਸਾਡੇ ਜਿਹੜੇ ਸਵਾਲ ਨੇ ਉਹਨਾਂ ਦੇ ਵੀ ਜਵਾਬ ਦੇਣ।
ਅੱਛਾ, ਦੂਜੇ ਪਾਸੇ ਹੁਣ ਬੀਜੇਪੀ ਦੇ ਮੰਤਰੀ ਰਵਨੀਤ ਬਿੱਟੂ ਦਾ ਹੀ ਬਿਆਨ ਤੁਸੀਂ ਸੁਣਿਆ ਹੋਣਾ, ਕੱਲ੍ਹ ਆਇਆ ਹੈ ਕਿ ਇਸ ਦੇ ਵਿੱਚ ਸੋਧ ਕਰਨ ਦੀ ਲੋੜ ਸੀ, ਤਾਂ ਕਰਕੇ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਕਿਉਂਕਿ ਮੀਟਿੰਗਾਂ ਦੇ ਵਿੱਚ ਸ਼ਾਮਲ ਨਹੀਂ ਹੋਏ ਲੀਡਰ। ਇੱਥੇ ਵਾਸਤੇ ਜਿਹੜਾ ਪੈਸਾ ਸੀ ਉਹ ਪੰਜਾਬ ਸਰਕਾਰ ਨੇ ਅਦਾ ਨਹੀਂ ਕੀਤਾ, ਤਾਂ ਕਰਕੇ ਹੁਣ ਕੇਂਦਰ ਸਰਕਾਰ ਆਪਣੇ ਤਰੀਕੇ ਨਾਲ ਚਲਾਉਣਾ ਚਾਹੁੰਦੀ ਸੀ ਵਿਦਿਆਰਥੀਆਂ ਦੇ ਭਵਿੱਖ ਵਾਸਤੇ।
ਦੇਖੋ, ਇਹ ਕੋਈ ਤਰਕ ਨਹੀਂ ਹੈਗਾ ਵੀ ਜੇ ਪੰਜਾਬ ਸਰਕਾਰ ਪੈਸੇ ਨਹੀਂ ਦੇ ਰਹੀ ਤਾਂ ਫਿਰ ਅਸੀਂ ਇਹ- ਇਹਦਾ ਕੇਂਦਰੀਕਰਨ ਕਰ ਦਈਏ। ਹੁਣ ਦੇਖੋ, ਪੰਜਾਬੀ ਯੂਨੀਵਰਸਿਟੀ ਅ, ਪਿਛਲੇ ਸਾਲ, ਦੋ ਕੁ ਸਾਲ ਪਹਿਲਾਂ ਪੁਰਾਣੀ ਗੱਲ ਹੈ, ਅ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਦੇ ਉੱਤੇ ਤੇ ਸਾਢੇ ਤਿੰਨ ਸੌ ਕਰੋੜ ਦਾ ਕਰਜ਼ਾ ਸੀਗਾ ਸਰਕਾਰ ਦਾ ਹੀ, ਤੇ ਹੁਣ ਅਸੀਂ ਕਹਿ ਦਿੰਦੇ ਆ ਵੀ ਉਹਦਾ ਵੀ ਕੇਂਦਰੀਕਰਨ ਕਰ ਦਿਓ। ਤੁਸੀਂ ਜੀਐਨਡੀਯੂ ਵੀ ਲੈ ਲਓ, ਪੰਜਾਬ ਪੀਏਯੂ ਵੀ ਲੈ ਲਓ, ਪੈਕ ਤਾਂ ਇਹਨੇ ਲੈ ਹੀ ਲਈ ਹੈ ਨਾ। ਫਿਰ ਸਾਰੀਆਂ ਯੂਨੀਵਰਸਿਟੀਆਂ, ਸਾਰਾ ਸਿੱਖਿਆ ਦਾ ਢਾਂਚਾ ਹੀ ਅਸੀਂ ਕੇਂਦਰ ਨੂੰ ਦੇ ਦਿੰਦੇ ਆ ਵੀ ਸਟੇਟ ਸਰਕਾਰਾਂ ਤਾਂ ਕਿਤੇ ਵੀ ਕੁਝ ਨਹੀਂ ਕਰਦੀਆਂ ਪਈਆਂ। ਇਹ ਕੋਈ ਤਰਕ ਹੀ ਨਹੀਂ ਬਣਦਾ। ਗੱਲ ਇਹ ਹੈ ਵੀ ਪੰਜਾਬੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿਦਿਆਰਥੀਆਂ ਨੇ ਆਪਣਾ ਸੰਘਰਸ਼ ਕਿਵੇਂ ਜਿੱਤਿਆ? ਉਹਨਾਂ ਨੇ ਸਾਢੇ ਤਿੰਨ ਸੌ ਕਰੋੜ ਦਾ ਜਿਹੜਾ ਕਰਜ਼ਾ ਉਹ ਮਾਫ ਕਰਾਇਆ। ਉਹ ਕਿਵੇਂ? ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਆਪਣਾ ਸੰਘਰਸ਼ ਚਲਾਇਆ। ਚਾਲੀ ਦਿਨ ਉਹਨਾਂ ਨੇ ਯੂਨੀਵਰਸਿਟੀ ਦਾ ਗੇਟ ਬੰਦ ਰੱਖਿਆ, ਥਾਂ ਥਾਂ ਤੇ ਆਮ ਆਮ ਆਦਮੀ ਪਾਰਟੀ ਦੇ ਐਮਪੀ ਐਮਐਲਏ ਘੇਰੇ। ਉਹਦੇ ਤੋਂ ਬਾਅਦ ਜਿਹੜੀ ਸਰਕਾਰ ਹੈ ਉਹ ਉਹਨਾਂ ਅੱਗੇ ਝੁਕਣ ਲਈ ਮਜਬੂਰ ਹੋਈ।
ਤਾਂ ਇਹ ਵਿਦਿਆਰਥੀਆਂ ਨੇ ਇਹ ਸਿੱਧ ਕੀਤਾ ਹੈ ਵੀ ਜਿਹੜੀ ਸਰਕਾਰ ਹੈ ਉਹਨਾਂ ਦੇ ਨਾਲ ਨਹੀਂ ਖੜ ਰਹੀ, ਸਰਕਾਰ ਨੂੰ ਮਜਬੂਰ ਕਰਨਾ ਪੈ ਰਿਹਾ ਵੀ ਤੁਸੀਂ ਵਿਦਿਆਰਥੀਆਂ ਦੇ ਹੱਕ ਵਿੱਚ ਕੋਈ ਫੈਸਲਾ ਲਓ। ਇਸੇ ਕਰਕੇ ਉਹੀ ਗੱਲ ਇੱਥੇ ਆ ਜਾਂਦੀ ਹੈ ਵੀ ਜਿਹੜਾ ਇੱਥੇ ਦਾ ਰਿਕਾਰਡ ਰਿਹਾ ਪੀਯੂ ਦਾ, ਪੀਯੂ ਦੇ ਕੇਂਦਰੀਕਰਨ ਦਾ ਜਿਹੜਾ ਰਿਕਾਰਡ ਰਿਹਾ, ਉਹਦੇ ਵਿੱਚ ਪੰਜਾਬ ਸਰਕਾਰ ਦਾ ਜੋ ਰੋਲ ਰਿਹਾ ਉਹ ਚੰਗਾ ਨਹੀਂ ਰਿਹਾ। ਇਸ ਕਰਕੇ ਇਹ ਸਵਾਲ ਹੈ ਵੀ ਪੰਜਾਬ ਸਰਕਾਰ ਅੱਜ
ਪਿਛਲੀਆਂ ਸਰਕਾਰਾਂ ਦਾ ਵੀ ਰੋਲ ਨਹੀਂ ਸਹੀ ਰਿਹਾ, ਜਿਹੜੇ ਆਮ ਆਦਮੀ ਪਾਰਟੀ ਤੋਂ ਪਹਿਲਾਂ ਸੀ, ਕਾਂਗਰਸ ਭਾਵੇਂ ਅਕਾਲੀ ਦਲ ਰਿਹਾ, ਤਾਂ ਉਹ ਵੀ ਜ਼ਿੰਮੇਵਾਰ ਨੇ ਇਸ ਚੀਜ਼ ਦੀ।
ਬਿਲਕੁਲ, ਮੈਂ ਇਹੀ ਕਹਿ ਰਹੀ ਹਾਂ, ਮੌਜੂਦਾ ਸਰਕਾਰ ਨੂੰ ਸਵਾਲ ਕਰਨਾ ਬਣਦਾ। ਜੇ ਉਹਨਾਂ ਦੀ ਸਰਕਾਰ ਹੁੰਦੀ ਤਾਂ ਉਹਨਾਂ ਨੂੰ ਸਵਾਲ ਕਰਦੇ। ਇਹ ਕਿਸੇ ਪਾਰਟੀ ਦੀ ਦਾ ਮਸਲਾ ਨਹੀਂ ਹੈਗਾ। ਦੇਖੋ, ਅਲੱਗ-ਅਲੱਗ ਪਾਰਟੀਆਂ ਦੀਆਂ ਜੋ ਗਲਤੀਆਂ ਰਹੀਆਂ ਨੇ ਉਹ ਰਹੀਆਂ ਨੇ, ਹਨਾ, ਵੀ ਸਾਰਿਆਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕ ਪੱਖੀ ਫੈਸਲੇ ਨਹੀਂ ਲਏ, ਲੋਕਾਂ ਦੇ ਖਿਲਾਫ ਚੀਜ਼ਾਂ ਭੁਗਤੀਆਂ ਨੇ ਮਤਲਬ ਉਹਨਾਂ ਦੇ ਦੌਰ ਦੇ ਵਿੱਚ। ਪਰ ਜੋ ਮੌਜੂਦਾ ਸਰਕਾਰ ਹੈ, ਅਸੀਂ ਤਾਂ ਉਹਨੂੰ ਸਵਾਲ ਤਾਂ ਕਰਾਂਗੇ ਹੀ ਨਾ। ਬਾਕੀ ਜਿਹੜੀ ਗੱਲ ਹੈ ਵੀ ਫੰਡ ਆਊਗਾ ਜੀ, ਪਰ ਪੰਜਾਬ ਤਾਂ ਫੰਡ ਦੇ ਨਹੀਂ ਰਿਹਾ, ਸੈਂਟਰ ਫੰਡ ਦਊਗਾ। ਹੁਣ ਤੁਸੀਂ ਸੈਂਟਰਲ ਯੂਨੀਵਰਸਿਟੀ ਬਠਿੰਡਾ ਦਾ ਹਾਲ ਦੇਖ ਲਓ, ਕਿ ਉਹ ਬੜੀ ਵਧੀਆ ਯੂਨੀਵਰਸਿਟੀ ਹੈ? ਕਿ ਉਹ ਪੰਜਾਬ ਯੂਨੀਵਰਸਿਟੀ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ, ਜੀਐਨਡੀਯੂ ਤੋਂ ਵਧੀਆ ਯੂਨੀਵਰਸਿਟੀ ਹੈ? ਇਹ ਕੋਈ ਤਰਕ ਨਹੀਂ ਬਣਦਾ। ਸੈਂਟਰਲ ਯੂਨੀਵਰਸਿਟੀ ਹੁਣ ਉੜੀਸਾ ਦੀ ਗੱਲ ਕਰਦੇ ਆ, ਉਹਦਾ ਬੋਰਡ ਟੇਢਾ ਟੰਗਦਾ ਇਸ ਤਰ੍ਹਾਂ, ਇਹ ਇਸ ਤਰ੍ਹਾਂ ਲਮਕ ਰਿਹਾ ਉਹ। ਉੱਥੇ ਪ੍ਰੋਫੈਸਰਾਂ ਦੀ ਛਿਆਸੀ ਪਰਸੈਂਟ ਘਾਟ ਹੈ, ਹੈਗੇ ਹੀ ਨਹੀਂ, ਪੜ੍ਹਾਉਣ ਨੂੰ ਹੀ ਨਹੀਂ ਹੈਗੇ ਉੱਥੇ, ਕਹਿਣ ਨੂੰ ਸੈਂਟਰਲ ਯੂਨੀਵਰਸਿਟੀ ਹੈ। ਤਾਂ ਸੈਂਟਰ ਜਾਂ ਸਟੇਟ ਦੇ ਸਟੇਟਸ ਨਾਲ ਇਹ ਕੋਈ ਡਿਸਾਈਡ ਨਹੀਂ ਹੁੰਦਾ ਵੀ ਕੋਈ ਰਤਬਾ ਕਿੰਨਾ ਜ਼ਿਆਦਾ ਕਿਸੇ ਯੂਨੀਵਰਸਿਟੀ ਦਾ। ਇਹਦੇ ਨਾਲ ਤੈਅ ਹੁੰਦਾ ਵੀ ਉੱਥੇ ਤੁਸੀਂ ਫੰਡਿੰਗ ਕਿੰਨੀ ਦੇ ਰਹੇ ਹੋ, ਉੱਥੇ ਕੌਣ ਪੜ੍ਹਾ ਰਿਹਾ, ਉੱਥੇ ਕੀ ਪੜ੍ਹਾ ਪੜ੍ਹਾਇਆ ਜਾ ਰਿਹਾ। ਤੁਸੀਂ ਦੇਖੋ, ਜੇ ਮਤਲਬ ਇਹ ਅਗਲੀ ਲੜਾਈ ਹੈ, ਪਹਿਲਾਂ ਪਹਿਲੀ ਲੜਾਈ ਇਹ ਹੈ ਵੀ ਅਸੀਂ ਜਿਹੜਾ ਸੈਂਟਰ ਦਾ ਕਬਜ਼ਾ ਯੂਨੀਵਰਸਿਟੀ ਦੇ ਉੱਤੇ ਉਹ ਆਪਾਂ ਉਹਨਾਂ ਤੋਂ ਵਾਪਸ ਲਈਏ। ਜਦੋਂ ਕਬਜ਼ਾ ਖਤਮ ਹੋਊਗਾ ਉਦੋਂ ਅਸੀਂ ਇਹ ਲੜਾਈ ਵੀ ਲੜਾਂਗੇ ਵੀ ਇਸ ਯੂਨੀਵਰਸਿਟੀ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਉਸ ਪੰਜਾਬ ਸਰਕਾਰ ਚੱਕੇ, ਪਰ ਉਹ ਅਗਲੀ ਲੜਾਈ ਹੈ। ਅੱਜ ਅੱਜ ਆਪਣੀ ਲੜਾਈ ਇਹ ਹੈ ਵੀ ਸੈਨੇਟ ਦੀਆਂ ਚੋਣਾਂ ਜਿਹਦੇ ਨਾਲ ਪੰਜਾਬ ਦੀ ਨੁਮਾਇੰਦਗੀ ਤੇ ਦਾਅਵੇਦਾਰੀ ਇੱਥੇ ਬਣੀ ਰਹਿੰਦੀ ਹੈ, ਉਹ ਖਤਮ ਕੀਤੀਆਂ ਜਾ ਰਹੀਆਂ ਨੇ, ਉਹਦੀ ਬਹਾਲੀ ਕਰਾਈਏ।
ਅੱਛਾ, ਹੁਣ ਇੱਕ ਪ੍ਰਪੋਜ਼ਲ ਵੀ ਆਇਆ ਪੰਜਾਬ ਯੂਨੀਵਰਸਿਟੀ ਵਿੱਚੋਂ ਕਿ ਅਗਲੇ ਦੋ ਹਜ਼ਾਰ ਛੱਬੀ ਦੇ ਵਿੱਚ ਸਤੰਬਰ ਅਕਤੂਬਰ ਦੇ ਵਿੱਚ ਚੋਣਾਂ ਕਰਾ ਦਿੱਤੀਆਂ ਜਾਣਗੀਆਂ। ਹੁਣ ਕੱਲ੍ਹ ਦਾ ਧਰਨਾ ਫਿਰ ਉਹ ਜਾਰੀ ਰਹੇਗਾ ਇਸ ਤਰੀਕੇ ਦਾ ਜਿਹੜਾ ਪ੍ਰਦਰਸ਼ਨ ਕਰਨਾ?
ਦੇਖੋ, ਇਸ ਤਰ੍ਹਾਂ ਹੁੰਦਾ ਜਿਹੜਾ ਇਹਦਾ ਇਲੈਕਸ਼ਨ ਸ਼ਡਿਊਲ ਹੁੰਦਾ ਨਾ, ਇਸ ਇਹਦੇ ਵਿੱਚ ਕਈ ਮਹੀਨਿਆਂ ਦਾ ਪ੍ਰੋਸੈਸ ਹੁੰਦਾ ਇਹ, ਪਰ ਇੱਕ ਵਾਰ ਜੇ ਚੋਣਾਂ ਅਨਾਉਂਸ ਹੋ ਜਾਣ ਤਾਂ ਉਹ ਸ਼ਡਿਊਲ ਸ਼ੁਰੂ ਹੋ ਜਾਂਦਾ। ਉਹਦਾ ਮਤਲਬ ਹੈ ਜੇ ਅਨਾਉਂਸ ਹੋ ਗਈਆਂ ਤਾਂ ਮਤਲਬ ਚੋਣਾਂ ਹੋਣਗੀਆਂ। ਹਜੇ ਤੱਕ ਚੋਣਾਂ ਅਨਾਉਂਸ ਨਹੀਂ ਹੋਇਆ ਨਹੀਂ ਹੋਈਆਂ। ਹਜੇ ਤੱਕ ਇਹਨਾਂ ਨੇ ਕਿਹਾ ਵੀ ਅਸੀਂ ਅਨਾਉਂਸ ਕਰਾਂਗੇ। ਹੁਣ ਇਹਨਾਂ ਨੇ ਤਾਂ ਬਹੁਤ ਗੱਲਾਂ ਕਹੀਆਂ ਹੋਈਆਂ ਨੇ ਵੀ ਹਾਂ ਅਸੀਂ ਇਹ ਕਰਾਂਗੇ, ਕਰਦੇ ਤਾਂ ਕੁਝ ਨਹੀਂ ਹੈਗੇ। ਤਾਂ ਇਹਨਾਂ ਦੇ ਝੂਠੇ ਵਾਅਦਿਆਂ ਤੇ ਕਿੰਨਾ ਕੁ ਭਰੋਸਾ ਕੀਤਾ ਜਾ ਸਕਦਾ, ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਕਿਹਨੂੰ ਦੋ ਕਰੋੜ ਸਰਕਾਰੀ ਨੌਕਰੀਆਂ ਮਿਲ ਗਈਆਂ, ਕਿਹਨੂੰ ਕਿਹਦੇ ਖਾਤੇ ਵਿੱਚ ਪੰਦਰਾਂ ਲੱਖ ਆ ਗਏ, ਹੈਨਾ, ਕਿਹਦੇ ਮੁਹੱਲਾ ਕਲੀਨਿਕ ਬੜੇ ਵਧੀਆ ਬਣ ਗਏ, ਕਿਹੜਾ ਯੁੱਧ ਨਸ਼ਿਆਂ ਵਿਰੁੱਧ ਖਤਮ ਹੋ ਗਿਆ। ਮਤਲਬ ਸਾਰੀਆਂ ਸਰਕਾਰਾਂ ਇਹੋ ਜਿਹੇ ਵਾਅਦੇ ਕਰਦੀਆਂ ਨੇ ਜਿਹੜੇ ਪੂਰੇ ਨਹੀਂ ਕੀਤੇ ਜਾਂਦੇ। ਇਸ ਕਰਕੇ ਅਸੀਂ ਸਿਰਫ ਵਾਅਦੇ, ਸਿਰਫ ਜਿਹੜੇ ਬਿਆਨ ਨੇ ਉਹਨਾਂ ਤੇ ਭਰੋਸਾ ਨਾ ਕਰੀਏ। ਇਹਨਾਂ ਦੀਆਂ ਕਰਤੂਤਾਂ ਸਾਡੇ ਕੋਲ ਚੰਗੇ ਸਾਨੂੰ ਯਾਦ ਨੇ ਤੇ ਉਹਨਾਂ ਤੋਂ ਸਿੱਖਦੇ ਹਾਂ। ਅਸੀਂ ਉਦੋਂ ਤੱਕ ਸੰਘਰਸ਼ ਚਲਾਵਾਂਗੇ ਜਦੋਂ ਤੱਕ ਸੈਨੇਟ ਦੀਆਂ ਚੋਣਾਂ ਦੀ ਬਹਾਲੀ ਦੀ ਨੋਟੀਫਿਕੇਸ਼ਨ, ਮਤਲਬ ਉਹਦਾ ਸ਼ਡਿਊਲ ਅਨਾਉਂਸ ਨਹੀਂ ਹੋ ਜਾਂਦਾ।
ਅੱਛਾ, ਸੈਨੇਟ ਨੂੰ ਲੈ ਕੇ ਕਾਫੀ ਲੋਕਾਂ ਨੂੰ ਪਤਾ ਨਹੀਂ ਇਸ ਬਾਰੇ ਕਿ ਇਸਦਾ ਕੀ ਅਸਰ ਪੈਂਦਾ ਹੈ ਨਾ ਹੋਣ ਤੋਂ ਚੋਣਾਂ ਜਾਂ ਫਿਰ ਚੋਣਾਂ ਹੋਣ ਤੋਂ ਬਾਅਦ ਬੱਚਿਆਂ ਵਾਸਤੇ ਕੀ ਫਾਇਦਾ ਹੈ। ਤਾਂ ਇਸ ਵਾਸਤੇ ਥੋੜ੍ਹਾ ਬਲੀਵ ਤੁਹਾਨੂੰ ਸਮਝਾ ਦਿਓ, ਪਤਾ ਲੱਗ ਸਕੇ, ਕਿਉਂਕਿ ਜੇ ਸਾਰੇ ਲੋਕ ਪੜ੍ਹੇ ਲਿਖੇ ਨਹੀਂ, ਦੂਜੇ ਪਾਸੇ ਸਾਰੇ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਨਾ ਹੋਵੇਗੀ, ਕਿਉਂਕਿ ਉਸ ਬਾਰੇ ਤੁਸੀਂ ਦੱਸੋ, ਤੁਸੀਂ ਬਰੀਕੀ ਨਾਲ ਯੂਨੀਵਰਸਿਟੀ ਦੇ ਵਿੱਚ ਚੀਜ਼ ਨੂੰ ਵਾਚਦੇ ਹੋ।
ਅ, ਜਿਵੇਂ ਸੈਨੇਟ ਹੈ, ਸੈਨੇਟ ਪੰਜਾਬ ਯੂਨੀਵਰਸਿਟੀ ਦਾ ਇੱਕ ਫੈਸਲਾ ਕੁਨ ਅਦਾਰਾ ਹੈ।
ਹੂੰ ਹੂੰ ਹੂੰ
ਇਹਦੇ ਇਕਾਨਵੇਂ ਮੈਂਬਰ ਨੇ ਤੇ ਇਕਾਨਵੇਂ ਚੋਂ ਅਠਤਾਲੀ ਮੈਂਬਰ ਇਲੈਕਟ ਹੁੰਦੇ ਨੇ।
ਹੂੰ
ਉਹ ਅਲੱਗ-ਅਲੱਗ ਤਰ੍ਹਾਂ ਦੇ ਇਲੈਕਸ਼ਨ ਹੁੰਦੇ ਆ, ਅਲੱਗ-ਅਲੱਗ ਥਾਵਾਂ ਤੋਂ ਆਉਂਦੇ ਨੇ ਉਹ।
ਹੂੰ ਹੂੰ
ਇਹਦੇ ਵਿੱਚ ਪੰਦਰਾਂ ਇਹੋ ਜਿਹੇ ਮੈਂਬਰ ਹੁੰਦੇ ਨੇ ਜਿਹੜੇ ਇੱਥੋਂ ਦੇ ਸਾਬਕਾ ਵਿਦਿਆਰਥੀ ਹੁੰਦੇ ਨੇ।
ਹਾਂ
ਤੁਸੀਂ ਇੱਥੋਂ ਪੜ੍ਹ ਕੇ ਤਿੰਨ ਸਾਲਾਂ ਬਾਅਦ ਉਸ ਉਹਨਾਂ ਚੋਣਾਂ ਦੇ ਵਿੱਚ ਹਿੱਸਾ ਵੀ ਲੈ ਸਕਦੇ ਹੋ, ਖੜ੍ਹ ਵੀ ਸਕਦੇ ਹੋ ਤੇ ਵੋਟ ਵੀ ਪਾ ਸਕਦੇ ਹੋ।
ਹੂੰ ਹੂੰ
ਤੇ ਸੈਨੇਟ ਦਾ ਕੰਮ ਕੀ ਹੈ?
ਹੂੰ
ਸੈਨੇਟ ਕੀ ਕਰਦੀ ਹੈ ਵੀ ਤੁਸੀਂ ਯੂਨੀਵਰਸਿਟੀ ਵਿੱਚ ਫੀਸ ਵਧਾਉਣੀ ਹੈ, ਕਿੰਨੀ ਵਧਾਉਣੀ ਹੈ, ਕੋਈ ਨਵਾਂ ਹੋਸਟਲ ਬਣਾਉਣਾ, ਕਿਹੜੇ ਪ੍ਰੋਫੈਸਰ ਭਰਤੀ ਕਰਨੇ ਆ, ਸਿਲੇਬਸ ਕਿਵੇਂ ਬਦਲਣਾ, ਸਾਰੀਆਂ ਚੀਜ਼ਾਂ ਇਹ ਸੈਨੇਟ ਡਿਸਾਈਡ ਕਰਦੀ ਹੈ।
ਹੂੰ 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 ਹੂੰ
ਤੇ ਇਹ ਸੈਨੇਟ ਸਿਰਫ ਯੂਨੀਵਰਸਿਟੀ ਨੂੰ ਨਹੀਂ ਚਲਾਉਂਦੀ, ਇਸ ਇਹ ਸੈਨੇਟ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਸੱਤ ਜ਼ਿਲ੍ਹਿਆਂ ਦੇ ਵਿੱਚ ਦੋ ਸੌ ਦੋ ਕਾਲਜ, ਇਹਨਾਂ ਸਾਰਿਆਂ ਦੇ ਵਿੱਚ ਕੀ ਪੜ੍ਹਾਇਆ ਜਾਂਦਾ, ਕੌਣ ਪੜ੍ਹਾ ਰਿਹਾ, ਕਿਸ ਤਰ੍ਹਾਂ ਪੜ੍ਹਾਇਆ ਜਾ ਰਿਹਾ, ਸਾਰਾ ਕੁਝ ਕੰਟਰੋਲ ਕਰਦੀ ਸੈਨੇਟ।
ਹੂੰ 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 ਹੂੰ
ਤਾਂ ਇਹ ਬਹੁਤ ਵੱਡੀ ਗੱਲ ਹੈ ਵੀ ਜੇ ਸੈਨੇਟ ਕੇਂਦਰ ਦੇ ਹੱਥਾਂ ਵਿੱਚ ਜਾਂਦੀ ਹੈ ਤਾਂ ਸਿਰਫ ਯੂਨੀਵਰਸਿਟੀ ਨਹੀਂ, ਸਾਡੇ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਦੋ ਸੌ ਦੋ ਕਾਲਜ ਵੀ ਸਿੱਧੇ ਸਿੱਧੇ ਦਿੱਲੀ ਤੋਂ ਚੱਲਣਗੇ।
ਹੂੰ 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 ਹਾਂ
ਸਿੱਧੀ ਆਰ ਐਸ ਐਸ ਭਾਜਪਾ ਇਹ ਸੋਚੂਗੀ ਵੀ ਅਸੀਂ ਕੀ ਪੜ੍ਹਨਾ।
ਹਾਂ
ਅਸੀਂ ਦੇਖੋ ਹੁਣ ਯੂਨੀਵਰਸਿਟੀ ਦੇ ਵਿੱਚ ਇੱਕ ਹੁਸ਼ਿਆਰਪੁਰ ਕੈਂਪਸ, ਰੀਜਨਲ ਕੈਂਪਸ ਹੈ, ਉੱਥੇ ਕਰਮ ਕਾਂਡ ਦਾ ਕੋਰਸ ਆਲਰੇਡੀ ਚੱਲਦਾ ਹੈ ਨਾ।
ਹੂੰ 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 ਹੂੰ
ਵੀ ਇਹ ਅੰਧ ਵਿਸ਼ਵਾਸ ਤੇ ਰੂੜੀਵਾਦੀ ਕਦਰਾਂ ਕੀਮਤਾਂ ਨੂੰ ਯੂਨੀਵਰਸਿਟੀ ਦੇ ਵਿੱਚ ਲੈ ਕੇ ਆਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕਰਦੇ ਪਏ ਨੇ।
ਹੂੰ ਹੂੰ
ਜੇ ਆਪਾਂ ਚਾਹੁੰਦੇ ਹਾਂ ਵੀ ਸਾਡੇ ਤੋਂ ਆਪਣਾ ਇਤਿਹਾਸ ਨਾ ਖੋਇਆ ਜਾਵੇ, ਸਾਡੇ ਤੋਂ ਆਪਣੀ ਵਿਰਾਸਤ ਨਾ ਖੋਈ ਜਾਵੇ, ਸਿਰਫ ਸਿਰਫ ਇੱਕ ਅਦਾਰੇ ਵਜੋਂ ਨਹੀਂ ਪਰ ਆਪਣੇ ਸਿਲੇਬਸਾਂ ਚੋਂ, ਆਪਣੀ ਸਿੱਖਿਆ ਚੋਂ, ਆਪਣੀ ਸਿੱਖਿਆ ਦੇ ਉੱਤੇ ਕਬਜ਼ਾ ਨਾ ਕੀਤਾ ਜਾਵੇ, ਇਸ ਕਰਕੇ ਬਹੁਤ ਜ਼ਰੂਰੀ ਹੈ।
ਹੂੰ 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 ਬਿਲਕੁਲ। ਹੂੰ ਹੂੰ
ਤੇ ਦੂਜੀ ਗੱਲ ਦੂਜੀ ਗੱਲ ਇਹ ਵੀ ਜੇ ਇਹ ਸੈਂਟਰ ਦੇ ਹੱਥ ਵਿੱਚ ਚਲੀ ਜਾਂਦੀ, ਇਹਦਾ ਨਿੱਜੀਕਰਨ ਹੋ ਜਾਊਗਾ, ਇੱਥੇ ਫੀਸਾਂ ਦੇ ਵਿੱਚ ਬੇਤਹਾਸ਼ਾ ਵਾਧਾ ਹੋਊਗਾ।
ਹੂੰ ਹੂੰ
ਤੁਸੀਂ ਦੇਖੋ ਵੀ ਇੱਥੇ ਕਈ ਕੋਰਸ ਨੇ ਜਿਨ੍ਹਾਂ ਦੀ ਫੀਸ ਅੱਜ ਹੀ ਲੱਖ ਲੱਖ 'ਚ ਹੈ।
ਹੂੰ
ਇੱਥੇ ਇੱਕ ਡੈਂਟਲ ਡਿਪਾਰਟਮੈਂਟ ਹੈ, ਉਹਦੀ ਇੱਕ ਸਾਲ ਦੀ ਫੀਸ ਕਰੀਬ ਤਿੰਨ ਲੱਖ ਹੋ ਜਾਂਦੀ ਹੈ।
ਹੂੰ ਹੂੰ ਹੂੰ
ਪੰਜ ਸਾਲ ਦਾ ਪੂਰਾ ਕੋਰਸ ਹੈ ਤੇ ਤੁਸੀਂ ਕਿਵੇਂ ਪੜ੍ਹ ਪੜ੍ਹੋਗੇ ਉਹਦੇ ਵਿੱਚ?
ਬਿਲਕੁਲ ਬਿਲਕੁਲ।
ਤੇ ਇੱਥੇ ਪੰਜ ਸਾਲਾ ਲਾਅ ਵਿਭਾਗ ਹੈ, ਉਹਦੀ ਇੱਕ ਸਾਲ ਦੀ ਫੀਸ ਡੇਢ ਲੱਖ ਹੈ।
ਹੂੰ
ਤਾਂ ਮਤਲਬ ਕੌਣ ਆਮ ਬੰਦਾ ਅੱਜ ਦਾ ਵੀ ਪੜ੍ਹ ਸਕਦਾ ਇੱਥੇ? ਵੀ ਬਹੁਤ ਸੋਚ ਸਮਝ ਕੇ, ਬਹੁਤ ਔਖੇ ਔਖੀ ਆਈ ਝੱਲ ਕੇ ਲੋਕ ਇੱਥੇ ਆਪਣੇ ਬੱਚਿਆਂ ਨੂੰ ਪੜ੍ਹਨ ਭੇਜਦੇ ਨੇ।
ਹੂੰ ਹੂੰ ਹੂੰ
ਕੱਲ੍ਹ ਨੂੰ ਜਦੋਂ ਇਹ ਫੀਸਾਂ ਪੰਜ ਲੱਖ, ਛੇ ਲੱਖ, ਦਸ ਲੱਖ ਤੱਕ ਪਹੁੰਚੀਆਂ ਤਾਂ ਸਿੱਖਿਆ ਦੇ ਉੱਤੇ ਇੱਕ ਉਹ ਪ੍ਰਾਈਸ ਟੈਗ ਲੱਗ ਜੂਗਾ ਵੀ ਜਿਹੜਾ ਤਾਂ ਡਿਗਰੀ ਖਰੀਦ ਸਕਦਾ ਉਹ ਇੱਥੇ ਆ ਜੇ।
ਹੂੰ ਹਾਂ
ਸਿੱਖਿਆ ਇੱਕ ਬੁਨਿਆਦੀ ਹੱਕ ਹੁੰਦਾ, ਸਿੱਖਿਆ ਮੁਫਤ ਹੋਣੀ ਚਾਹੀਦੀ ਤੇ ਸਗੋਂ ਇਹ ਹੋਰ ਮਹਿੰਗੀ ਕਰਨ ਤੇ ਤੁਲੇ ਹੋਏ ਨੇ।
ਹੂੰ ਬਿਲਕੁਲ। ਹਾਂ
ਇਸ ਕਰਕੇ ਲੋੜ ਹੈ ਵੀ ਇਹਦਾ ਇੱਕ ਤਾਂ ਇਕੱਠਾ ਹਮਲਾ ਬੋਲ ਰਹੇ ਨੇ, ਕੇਂਦਰੀਕਰਨ, ਨਿੱਜੀਕਰਨ ਤੇ ਭਗਵੇਂਕਰਨ ਦਾ।
ਹੂੰ ਹੂੰ
ਭਗਵਾਕਰਨ ਵੀ ਮਤਲਬ ਆਪਣੇ ਸਿਲੇਬਸਾਂ ਦੇ ਵਿੱਚ ਹਿੰਦੀ, ਹਿੰਦੂ, ਹਿੰਦੁਸਤਾਨ ਦੀ ਨੀਤੀ ਲਾਗੂ ਕਰਨੀ।
ਹੂੰ
ਤੇ ਇਹ ਜਿਹੜਾ ਇਹ ਜਿਹੜਾ ਇੱਕ ਹਮਲਾ ਹੈ, ਤਿੰਨ ਹਮਲੇ ਇਕੱਠੇ ਕਰ ਰਹੇ ਨੇ ਇਹ, ਇਹਦੇ ਖਿਲਾਫ ਬੋਲਣ ਦੀ ਲੋੜ ਹੈ।
ਹੂੰ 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 ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਅ, ਪੂਰਾ ਵਿਸਤਾਰ ਅ, ਸਮਝਾਇਆ ਇਹਨਾਂ ਨੇ ਕਿ ਸੈਨੇਟ ਚੋਣਾਂ ਹੋਣੀਆਂ ਜਾਂ ਨਾ ਹੋਣ ਦਾ ਕੀ ਫਰਕ ਪਏਗਾ, ਕੀ ਸਾਡੇ ਪੜ੍ਹਾਈ ਦੇ ਉੱਤੇ ਫਰਕ ਪਏਗਾ। ਦੂਜੇ ਪਾਸੇ ਕੱਲ੍ਹ ਦੇ ਇਕੱਠ ਨੂੰ ਲੈ ਕੇ ਬਹੁਤ ਵੱਡੀ ਗੱਲ ਹੈ, ਕੱਲ੍ਹ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਜਿਸ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਸੋਚਣਾ ਪਵੇਗਾ ਕਿ ਜਿਹੜੇ ਅਸੀਂ ਫੈਸਲੇ ਅ, ਜਲਦਬਾਜ਼ੀ 'ਚ ਗਲਤ ਲਏ ਨੇ, ਕਿਤੇ ਨਾ ਕਿਤੇ ਉਹ ਵਾਪਸ ਲਏ ਜਾਣ ਜਾਂ ਫਿਰ ਦੂਜੇ ਸੈਨੇਟ ਚੋਣਾਂ ਕਰਾਉਣੀ ਚਾਹੀਦੀ ਅੱਗੇ ਵਾਸਤੇ ਇਸ ਤਰੀਕੇ ਦੇ ਫੈਸਲੇ ਨਾ ਲਏ ਜਾਣ, ਕਿਉਂਕਿ ਤਾਂ ਕਿ ਵਿਦਿਆਰਥੀ ਵਿੱਚ ਇਸ ਤਰੀਕੇ ਦਾ ਰੋਸ ਨਾ ਵਧੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਤੇਜੀ।